ਅਠਾਰਾਂ ਮਾਡਲ ਆ ਇਹ, ਨਾਲ ਦੇ ਟਾਇਰ ਆ ਸੱਤਰ ਪਝੱਤਰ ਪੈਸੇ ਟਰੈਕਟਰ ਦੇ, ਪਚਵੰਜਾ ਐਚ ਪੀ ਚ ਹੁੰਦਾ ਇਹ।
ਹਾਂਜੀ, ਠੀਕ ਹੈ ਜੀ।
ਸੱਤਵੇਂ ਨੌਵੇਂ ਮਹੀਨੇ ਦਾ ਨਿਕਲਿਆ ਹੋਇਆ, ਤੇਈ ਦੀ ਆਰ ਸੀ ਆ, ਆਪਣਾ ਆਪਦਾ ਹੀ ਨਵਾਂ ਕਢਾਇਆ ਇਹ।
ਹਾਂਜੀ ਹਾਂਜੀ,
ਇਹ ਵੀ ਤਰਵੰਜਾ ਦਸ, ਇਹ ਵੀ ਗੇਅਰ ਪ੍ਰੋ ਆ ਜੀ, ਬਵੰਜਾ ਦਸ ਵੀ ਗੇਅਰ ਪ੍ਰੋ ਸੀ, ਇਹ ਵੀ ਗੇਅਰ ਪ੍ਰੋ ਆ, ਚਾਰ ਸਪੀਡਾਂ 'ਚ।
ਫੇਰ ਆ ਗਿਆ। ਹਾਂਜੀ, ਇਹ ਵੀ ਗੇਅਰ ਪ੍ਰੋ ਹੈ।
ਹਾਂ, ਸੁਪਰ ਆ ਗਏ ਛੱਤੀ ਤੀਹ, ਚੌਦਾਂ ਮਾਡਲ ਆ, ਪੂਰਾ ਚੰਗਾ ਟਰੈਕਟਰ ਆ।
ਹਾਂਜੀ ਹਾਂਜੀ,
ਟਰੈਕਟਰ ਦੇ ਕਿਤੇ ਚਾਬੀ ਨਹੀਂ ਲੱਗੀ ਹਲੇ ਤੱਕ, ਕਲੱਚ ਵਾਲੇ ਨਟ ਵੀ ਸੀਲਡ ਹੈ। ਇਹ ਬਾਰਾਂ ਦੇ ਲਾਸਟ ਦਾ, ਤੇਰਾਂ ਦੀ ਆਰਸੀ ਆ, ਬਠਿੰਡਾ ਨੰਬਰ ਆ ਟਰੈਕਟਰ ਇਹ ਵੀ ਸੁਪਰ ਹੈ ਵੀ।
ਠੀਕ ਹੈ। ਸੁਪਰ ਹੈ ਵੀ।
ਹਾਂ, ਉਨੱਤਰ ਆ ਗਿਆ, ਉਨੱਤਰ ਐਚ ਪੀ ਦਾ ਇਹ, ਕਿਤੇ ਚਾਬੀ ਨਹੀਂ ਲੱਗੀ, ਬਾਈ ਮਾਡਲ ਆ, ਬਾਈ ਦੇ ਦਸਵੇਂ ਮਹੀਨੇ ਦਾ ਲਾਸਟ ਦਾ।
ਠੀਕ ਠੀਕ ਹੈ ਜੀ। ਅੱਛਾ, ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ talwandi sabho tractor ਮੰਡੀ ਤੇ ਪਹੁੰਚੇ ਆ, ਨਾਲ ਬਾਈ ਆਪਣੇ ਹਰਮਨ ਜੁੜਿਆ। ਸਤਿ ਸ੍ਰੀ ਅਕਾਲ ਬਾਈ ਹਰਮਨ, ਹੋ ਠੀਕ ਹੈ?
ਸਤਿ ਸ੍ਰੀ ਅਕਾਲ ਬਾਈ। ਠੀਕ ਆ ਬਾਈ, ਵਧੀਆ।
ਮਾੜਾ ਮੋਟਾ ਉੱਚਾ ਬੋਲ ਪਿਆ ਕਰ।
ਛੇ ਬਹੁਤ ਆ, ਬਾਹਲਾ ਉੱਚੇ ਦਾ ਵੀ ਕੋਈ ਫਾਇਦਾ ਨਹੀਂ।
ਅੱਛਾ, ਕੋਈ ਫਾਇਦਾ ਨਹੀਂ, ਗੜਕੇ ਨਾ ਬੋਲਿਆ ਕਰ, ਘੱਟ ਸੁਣਦਾ ਹੈ।
ਹੋਰ ਗੜਕ ਨਾਲ ਦਾ ਪੋਲਾ ਬੋਲੇ ਦਾ ਚੰਗਾ, ਗੜਕ ਦਾ ਟਰੈਕਟਰਾਂ 'ਚ ਵੀ ਬਥੇਰੀ ਆਪਣੇ।
ਠੀਕ ਹੈ, ਤੇ ਠੀਕ ਹੈ, ਟਰੈਕਟਰ 'ਚ ਬਹੁਤ ਗੜਕਾ ਹੈ।
ਹਾਂ, ਟਰੈਕਟਰ ਹੈਗੇ ਆ ਆਪਣੇ ਕੋਲੇ ਬਾਰਾਂ ਤੇਰਾਂ,
ਤੇ ਕਿੰਨੇ ਕੁ ਟਰੈਕਟਰ ਨੇ ਅੱਜ? ਬਾਰਾਂ ਤੇਰਾਂ। ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਕਾਪੀ ਕਾਗਜ਼ਾਂ ਦੇ ਓਕੇ ਆ, ਪੰਜਾਬ ਨੰਬਰ ਵੀ ਆ, ਹਰਿਆਣਾ ਨੰਬਰ ਵੀ ਆ, ਦੋਨੋਂ ਨੰਬਰ ਹੀ ਮਿਲਣਗੇ।
ਦੋਨੋਂ ਨੰਬਰ ਮਿਲ ਜਾਣਗੇ।
ਹਾਂ, ਹਰਿਆਣਾ ਨੰਬਰ ਦੀ ਐਨ ਓ ਸੀ ਮਿਲ ਜੂਗੀ ਪੰਜਾਬ ਲਈ, ਪੰਜਾਬ ਨੰਬਰ ਦੀ ਹਰਿਆਣੇ ਲਈ ਐਨ ਓ ਸੀ ਮਿਲ ਜੂਗੀ।
ਠੀਕ ਹੈ, ਠੀਕ ਠੀਕ ਹੈ। ਤੇ ਹੁਣ ਆਪਾਂ ਤਰਵੰਜਾ ਜ਼ੀਰੋ ਪੰਜ ਤੋਂ ਸਟਾਰਟ ਕਰਦੇ ਆਂ, ਇਹਦੇ ਬਾਰੇ ਦੱਸੀ ਬਾਈ।
ਅਠਾਰਾਂ ਮਾਡਲ ਆ ਇਹ, ਨਾਲ ਦੇ ਟਾਇਰ ਆ ਸੱਤਰ ਪਝੱਤਰ ਪੈਸੇ ਟਰੈਕਟਰ ਦੇ, ਪਚਵੰਜਾ ਐਚ ਪੀ ਚ ਹੁੰਦਾ ਇਹ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਡਬਲ ਪੀਟੀਓ, ਸੋਲਾਂ ਦੇ ਟਾਇਰਾਂ 'ਚ ਪਿਛਲੇ,
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੋਲਾਂ ਦੇ ਟਾਇਰਾਂ 'ਚ ਆ ਗਿਆ। ਤੇ ਇੰਜਨ ਗੇਅਰ ਦਾ ਜਮਾ ਓਕੇ ਆ?
ਪੂਰਾ ਓਕੇ ਜੀ।
ਇੰਜਨ ਗੇਅਰ ਦਾ ਓਕੇ ਆ।
ਅਠਾਰਾਂ ਸੌ ਘੰਟਾ ਚੱਲਿਆ ਇਹ।
ਕੁੱਲ ਅਠਾਰਾਂ ਸੌ ਘੰਟਾ ਚੱਲਿਆ ਮਿੱਤਰੋ।
ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਮਾਡਲ ਤੇ ਰੇਟ ਕਿੰਨਾ ਰਹੂ?
ਅਠਾਰਾਂ ਮਾਡਲ ਆ, ਪੰਜ ਪੰਦਰਾਂ ਡਿਮਾਂਡ ਆ, ਚਾਰ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਹਾਂਜੀ, ਚਾਰ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਹੈ। ਮੂਹਰੇ ਬਵੰਜਾ ਦਸ ਆ ਗਿਆ ਜੌਂਡੀਅਰ।
ਜੌਂਡੀਅਰ ਬਵੰਜਾ ਦਸ ਆ ਇਹ, ਇਹ ਬਾਈ ਦੇ ਸੱਤਵੇਂ ਨੌਵੇਂ ਮਹੀਨੇ ਦਾ ਨਿਕਲਿਆ ਹੋਇਆ, ਤੇਈ ਦੀ ਆਰਸੀ ਆ, ਆਪਣਾ ਆਪਦਾ ਹੀ ਨਵਾਂ ਕਢਾਇਆ ਇਹ।
ਦੱਸੀ ਬਾਈ। ਹਾਂਜੀ ਹਾਂਜੀ ਹਾਂਜੀ, ਤੁਹਾਡਾ ਘਰੋਂ
ਹਾਂ, ਆਪਣਾ ਘਰੋਂ ਨਵਾਂ ਕਢਾਇਆ, ਖੁੱਲਦੇ ਹਿੱਸੇ ਵਾਲਾ ਟੌਪ ਮਾਡਲ।
ਖੁੱਲਦੇ ਹਿੱਸੇ ਵਾਲਾ ਮਿੱਤਰੋ, ਟੌਪ ਮਾਡਲ ਹੈ,
ਇਹ ਵੀਹ ਹਜ਼ਾਰ ਰੁਪਏ ਦਾ ਫਰਕ ਹੈ ਇਹਦਾ, ਹਿੱਸੇ ਖੁੱਲਦੇ ਵਾਲੇ ਦਾ ਮਹਿੰਗਾ ਮਿਲਦਾ ਨਵਾਂ ਵੀ।
ਮਹਿੰਗਾ ਮਿਲਦਾ ਹੈ।
ਹਾਂ, ਆਪਣਾ ਆਪਦਾ ਨਵਾਂ ਕਢਾਇਆ, ਰਿਵਰਸ ਪੀਟੀਓ ਵਾਲਾ।
ਠੀਕ ਹੈ। ਹਾਂਜੀ, ਟਾਇਰਾਂ ਦੀ ਕੰਡੀਸ਼ਨ?
ਟਾਇਰਾਂ ਦੀ ਕੰਡੀਸ਼ਨ ਨਾਲ ਦੇ ਅੱਸੀ ਪੈਸੇ ਆ।
ਹਾਂਜੀ,
ਹਾਂ, ਤੇਰਾਂ ਸੌ ਸਾਢੇ ਤੇਰਾਂ ਸੌ ਘੰਟਾ ਚੱਲਿਆ ਇਹ। ਫਾਈਬਰ ਦੀ ਛਤਰੀ ਵਗੈਰਾ ਆਪਾਂ ਆਪਦੀ ਲਵਾਈ ਹੋਈ ਸੀ ਉਦੋਂ, ਨਾਲ ਹੀ ਦੇਣਾ ਸਭ ਕੁਝ ਨਾਲ ਹੀ ਦੇਣਾ।
ਸਾਢੇ ਠੀਕ ਹੈ, ਸਾਰਾ ਕੁਝ ਨਾਲ ਹੀ ਦੇਣਾ। ਤੇ ਮਾਡਲ ਤੇ ਰੇਟ ਕਿੰਨਾ ਰਹਿ ਜੂ?
ਮਾਡਲ ਬਾਈ ਬਟੇ ਤੇਈ, ਰੇਟ ਹੈ ਇਹਦਾ ਸੱਤ ਲੱਖ ਪੈਂਹਠ ਹਜ਼ਾਰ, ਟਰੈਕਟਰ ਦੇ ਦਾਂਗੇ ਆਪਾਂ ਸਵਾ ਸੱਤ ਲੱਖ ਰੁਪਏ ਦਾ ਛੱਡ ਦਾਂਗੇ ਟਰੈਕਟਰ।
ਹਾਂਜੀ, ਦੇਣਾ ਸਵਾ ਸੱਤ ਲੱਖ ਦਾ ਮਿੱਤਰੋ ਇਹ ਟਰੈਕਟਰ ਬਣ ਜਾਊਗਾ।
ਮੌਕੇ ਤੇ ਮਾਨਦਾਨ ਹੋਰ ਵੀ ਕਰ ਦਾਂਗੇ ਸਾਰਿਆਂ ਚੋਂ।
ਮੌਕੇ ਤੇ ਹੋਰ ਵੀ ਮਾਨਤਾਨ ਆ ਜੂ, ਬਾਈ ਨੂੰ ਸਕਰੀਨਸ਼ਾਟ ਦਿਖਾ ਦਿਓ, ਤੁਹਾਡਾ ਹੋਰ ਵੀ ਮਾਨਤਾਨ ਹੋ ਜਾਊਗਾ।
ਹਾਂ,
ਮੂਹਰੇ ਤਰਵੰਜਾ ਦਾ ਸਪੇਰ ਆ ਗਿਆ।
ਇਹ ਵੀ ਤਰਵੰਜਾ ਦਸ, ਇਹ ਵੀ ਗੇਅਰ ਪ੍ਰੋ ਆ ਜੀ, ਬਵੰਜਾ ਦਸ ਵੀ ਗੇਅਰ ਪ੍ਰੋ ਸੀ, ਇਹ ਵੀ ਗੇਅਰ ਪ੍ਰੋ ਆ, ਚਾਰ ਸਪੀਡਾਂ 'ਚ।
ਹਾਂਜੀ, ਇਹ ਵੀ ਗੇਅਰ ਪ੍ਰੋ ਹੈ।
ਹਾਂ, ਇਹ ਇੱਕੀ ਮਾਡਲ ਐਚ ਆਰ ਨੰਬਰ ਆ ਇਹ, ਇਹਦੇ ਨਾਲ ਦੇ ਟਾਇਰ ਪਚਾਸੀ ਪੈਸੇ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਚੱਲਿਆ ਸਾਢੇ ਨੌ ਸੌ ਘੰਟਾ।
ਸਾਢੇ ਨੌ ਸੌ ਘੰਟਾ।
ਹਾਂ, ਪੂਰਾ ਚੰਗਾ ਟਰੈਕਟਰ ਹੈ ਇਹ ਵੀ,
ਤੇ ਟਰੈਕਟਰ ਮਿੱਤਰੋ ਪੂਰਾ ਚੰਗਾ ਟਰੈਕਟਰ ਹੈ, ਸਾਢੇ ਨੌ ਸੌ ਘੰਟਾ ਚੱਲਿਆ ਹੋਇਆ ਮਿੱਤਰੋ।
ਕੁੱਲ ਚੀਜ਼ ਨਾਲ ਦੀ ਹੈ ਜਮਾ, ਜਿਵੇਂ ਏਜੰਸੀ ਚ ਆਉਂਦਾ ਨਾਲ ਦੀ ਹੈ ਜਮਾ, ਕਿਤੇ ਚਾਬੀ ਨਹੀਂ ਲੱਗੀ ਦੋਨਾਂ ਤਿੰਨਾਂ ਟਰੈਕਟਰਾਂ ਦੀ, ਕਿਤੇ ਚਾਬੀ ਨਹੀਂ ਲੱਗੀ ਹਲੇ ਤੱਕ।
ਸੈਂਪਲ ਕੱਪੜੇ ਵਾਲੀ ਛਾਤਰੀ ਹੈ, ਕੁੱਲ ਚੀਜ਼ ਨਾਲ ਦੀ ਹੈ। ਠੀਕ ਹੈ, ਤਿੰਨਾਂ ਤੇ ਨਹੀਂ ਚਾਬੀ ਲੱਗੀ।
ਹਾਂ, ਇਹ ਇੱਕੀ ਮਾਡਲ ਆ, ਗੇਅਰ ਪ੍ਰੋ ਆ, ਰੇਟ ਇਹਦਾ ਸੱਤ ਲੱਖ ਪਚੱਤਰ ਹਜ਼ਾਰ ਆ, ਇਹ ਦੇ ਦਾਂਗੇ ਆਪਾਂ ਸੱਤ ਲੱਖ ਪੈਂਤੀ ਹਜ਼ਾਰ ਦਾ ਛੱਡ ਦਾਂਗੇ।
ਠੀਕ ਹੈ। ਜੇ ਕੋਈ ਹਾਂਜੀ, ਤੇ ਰੇਟ ਸੱਤ ਲੱਖ ਪੈਂਤੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣ ਜੂ।
ਚਾਰ ਸਪੀਡਾਂ ਵਾਲਾ ਗੇਅਰ ਪ੍ਰੋ ਟਰੈਕਟਰ ਬਹੁਤ ਘੱਟ ਮਿਲਦਾ ਤਰਵੰਜਾ ਦਾ, ਕਿਉਂਕਿ ਸੀ ਆਰ ਡੀ ਆਉਣ ਲੱਗ ਗਏ ਸੀ।
ਹਾਂਜੀ, ਠੀਕ ਹੈ ਜੀ, ਤੇ ਬਹੁਤ ਘੱਟ ਮਿਲਦਾ ਇਹ।
ਹਾਂ, ਬਾਈ ਦੇ ਲਾਸਟ 'ਚ। ਹਾਂ, ਇਹ ਇੱਕੀ ਮਾਡਲ ਦਾ ਬਹੁਤ ਘੱਟ ਮਿਲਦਾ ਚਾਰ ਸਪੀਡਾਂ ਵਾਲਾ ਤਰਵੰਜਾ ਦਸ। ਇਹ ਇਹ ਪਚਵੰਜਾ ਐਚ ਪੀ ਚ ਆ ਗਿਆ ਨਾ।
ਠੀਕ ਹੈ ਬਾਈ, ਇਹ ਪਚਵੰਜਾ ਐਚ ਪੀ ਚ ਆ ਗਿਆ।
ਹਾਂ, ਬਵੰਜਾ ਦਾ ਪੰਜਾਹ ਐਚ ਪੀ ਹੁੰਦਾ।
ਠੀਕ ਹੈ, ਪਚਵੰਜਾ ਐਚ ਪੀ ਚ ਆ ਗਿਆ। ਮੂਹਰੇ ਆ ਗਿਆ ਸੱਤੀ ਤੀਹ ਸੁਪਰ।
ਸੁਪਰ ਆ ਗਿਆ ਛੱਤੀ ਦੀ, ਚੌਦਾਂ ਮਾਡਲ ਦਾ, ਪੂਰਾ ਚੰਗਾ ਟਰੈਕਟਰ ਆ।
ਹਾਂਜੀ ਹਾਂਜੀ,
ਟਰੈਕਟਰ ਦੇ ਕਿਤੇ ਚਾਬੀ ਨਹੀਂ ਲੱਗੀ ਹਲੇ ਤੱਕ, ਕਲੱਚ ਵਾਲੇ ਨਟ ਵੀ ਸੀਲਡ ਹੈ, ਕਲੱਚ ਵੀ ਨਹੀਂ ਖੁੱਲਿਆ।
ਠੀਕ ਹੈ ਜੀ।
ਰੇਡੀਅਲ ਟਾਇਰ ਆ ਅਲਾਇੰਸ ਦੇ ਮਹਿੰਗੇ ਹੋਏ, ਦੁਬਾਰੇ ਦੇ ਨਵੇਂ ਲੱਗੇ ਹੋਏ ਆ।
ਹਾਂਜੀ,
ਟਰੈਕਟਰ ਦੇ ਮਗਰਾੜ ਮਰੂੜ ਪੂਰੇ ਐ ਪਏ ਆ ਸੀਸੇ ਵਰਗੇ ਉੱਤੋਂ।
ਸੀਸੇ ਵਰਗੇ ਜਮਾ। ਠੀਕ ਹੈ, ਕਨੋਪੀ ਕਨੂਪੀ ਲੱਗੀ ਹੋਈ ਹੈ।
ਕਨੋਪੀ ਇਹਦੇ ਵੀ ਲੱਗੀ ਆ।
ਠੀਕ ਹੈ,
ਤਿੰਨ ਹਜ਼ਾਰ ਘੰਟਾ ਟਰੈਕਟਰ ਚੱਲਿਆ ਹੋਇਆ ਕੁੱਲ।
ਕੁੱਲੀ।
ਹਾਂ, ਅਗਲੇ ਟਾਇਰ ਐਮ ਆਰ ਐਫ ਦੇ ਨਵੇਂ, ਪਿਛਲੇ ਅਲਾਇੰਸ ਕੰਪਨੀ ਦੇ ਆ।
ਠੀਕ ਹੈ, ਕੰਪਨੀ ਵੀ ਮਹਿੰਗੀ ਵਾਲੀ ਹੈ।
ਮਹਿੰਗੇ ਵਾਲੀ ਆ, ਸਾਰਿਆਂ ਤੋਂ ਮਹਿੰਗਾ ਅਲਾਇੰਸ ਦਾ ਟਾਇਰ ਆ ਅੱਜ ਦੇ ਟਾਈਮ 'ਚ।
ਠੀਕ ਹੈ, ਤੇ ਟਰੈਕਟਰ ਮਿੱਤਰੋ ਚੈੱਕ ਕਰ।
ਥ੍ਰੀ ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਹਾਂਜੀ, ਥ੍ਰੀ ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਮਾਡਲ ਆ ਗਿਆ ਤੇ ਮਾਡਲ ਚੌਦਾਂ ਆ ਗਿਆ।
ਹਾਂ, ਟੌਪ ਮਾਡਲ ਆ, ਟੌਪ ਮਾਡਲ ਆ ਗਿਆ। ਚੌਦਾਂ ਮਾਡਲ ਆ, ਚਾਰ ਲੱਖ ਨੱਬੇ ਹਜ਼ਾਰ ਡਿਮਾਂਡ ਆਪਣੀ।
ਹਾਂਜੀ,
ਟਰੈਕਟਰ ਛੱਡ ਦਾਂਗੇ ਇੱਕੋ ਰੇਟ ਸਾਢੇ ਚਾਰ ਲੱਖ ਰੁਪਏ ਦਾ।
ਸਾਢੇ ਚਾਰ ਲੱਖ ਦਾ, ਸਾਢੇ ਚਾਰ ਲੱਖ ਦਾ ਮਿੱਤਰੋ ਟਰੈਕਟਰ ਬਣ ਜੂਗਾ।
ਹਾਂ,
ਤੇ ਮੂਹਰੇ ਆ ਗਿਆ ਸੱਤੀ ਤੀਹ।
ਇਹ ਇਹ ਬਾਰਾਂ ਦੇ ਲਾਸਟ ਦਾ, ਤੇਰਾਂ ਦੀ ਆਰ ਸੀ ਆ, ਬਠਿੰਡਾ ਨੰਬਰ ਆ ਟਰੈਕਟਰ ਇਹ ਵੀ।
ਠੀਕ ਹੈ, ਸੁਪਰ ਹੈ ਵੀ।
ਸੁਪਰ ਹੈ ਇਹ ਵੀ। ਹਾਂ, ਇਹ ਵੀ ਇਹਦੇ ਨਾਲ ਦੇ, ਚੌਦਾਂ ਦੇ ਨਾਲ ਦਾ ਹੀ ਹੈ ਵੀ।
ਠੀਕ ਹੈ, ਠੀਕ ਹੈ,
ਹਾਂ, ਟਰੈਕਟਰ ਇਹ ਵੀ ਪੂਰਾ ਨਵਾਂ।
ਠੀਕ ਹੈ।
ਹਾਂ, ਟਾਇਰ ਇਹਦੇ ਵੀ ਦੁਬਾਰੇ ਦੇ ਅੱਸੀ ਪਚਾਸੀ ਪੈਸੇ ਆ।
ਟਾਇਰ ਇਹਦੇ ਵੀ ਦੁਬਾਰੇ ਦੇ ਅੱਸੀ ਪਚਾਸੀ ਪੈਸੇ ਨੇ ਮਿੱਤਰੋ।
ਬਠਿੰਡਾ ਨੰਬਰ ਆ, ਫਸਟ ਪਾਰਟੀ ਦਾ, ਪਲੇਟਾਂ ਵਗੈਰਾ ਲੱਗੀਆਂ ਸਰਕਾਰੀ।
ਬਠਿੰਡੇ ਦਾ ਨੰਬਰ ਹੈ ਪੀ ਬੀ ਜ਼ੀਰੋ ਤਿੰਨ। ਠੀਕ ਹੈ ਜੀ, ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਜਮਾ ਓਕੇ ਪਿਆ ਟਰੈਕਟਰ, ਸਿੰਪਲ ਕੱਪੜੇ ਵਾਲੀ ਸਾਤਰੀ।
ਹਾਂ,
ਤੇ ਬਾਈ ਮਾਡਲ ਤੇ ਰੇਟ?
ਮਾਡਲ ਇਹ ਬਾਰਾਂ ਬਟੇ ਤੇਰਾਂ ਜੀ, ਰੇਟ ਇਹਦਾ ਚਾਰ ਲੱਖ ਪਚਾਨਵੇਂ ਹਜ਼ਾਰ।
ਹਾਂਜੀ ਹਾਂਜੀ,
ਇਹ ਵੀ ਸਾਢੇ ਚਾਰ ਲੱਖ ਰੁਪਏ ਦਾ ਟਰੈਕਟਰ ਛੱਡ ਦਾਂਗੇ ਆਪਾਂ।
ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਘੋੜੇ ਵਰਗਾ ਬਣੂਗਾ। ਤੇ ਮੂਹਰੇ ਆ ਗਿਆ ਨੌ ਸੌ ਉਣਹੱਤਰ ਐਫ ਏ।
ਨੌ ਸੌ ਉਣਹੱਤਰ ਆ ਗਿਆ, ਉਣਹੱਤਰ ਐਚ ਪੀ ਦਾ ਇਹ, ਕਿਤੇ ਚਾਬੀ ਨਹੀਂ ਲੱਗੀ।
ਠੀਕ ਹੈ ਜੀ,
ਬਾਈ ਮਾਡਲ ਆ, ਬਾਈ ਦੇ ਦਸਵੇਂ ਮਹੀਨੇ ਦਾ, ਲਾਸਟ ਦਾ।
ਅੱਛਾ ਜੀ, ਤੇ ਕਨੋਪੀ ਕਨੂਪੀ ਲੱਗੀ ਹੋਈ ਹੈ, ਟਾਇਰ ਨਾਲ ਦੀ ਨੇ।
ਹਾਂਜੀ, ਨਾਲ ਦੀ ਟਾਇਰ ਨਾਲ ਦੇ ਆ, ਫਾਈਬਰ ਦੀ ਛਤਰੀ ਲੱਗੀ ਹੋਈ ਹੈ, ਟਾਇਰ ਨਾਲ ਦੇ ਹੈਗੇ ਪਚਾਸੀ ਪੈਸੇ ਟਰੈਕਟਰ ਦੇ।
ਠੀਕ ਹੈ ਜੀ, ਰੰਗ ਪੇਂਟ ਦਾ ਤਾਂ ਪੁੱਛਣ ਦੀ ਲੋੜ ਨਹੀਂ, ਸਾਰਾ ਰੇਨ ਨਾਲ ਹੈ।
ਪੁੱਛਣ ਦੀ ਲੋੜ ਹੀ ਨਹੀਂ, ਸਾਢੇ ਸੱਤ ਸੌ ਘੰਟਾ ਚੱਲਿਆ।
ਕੁੱਲ ਕੁੱਲ ਸਾਢੇ ਸੱਤ ਸੌ ਘੰਟਾ ਮਿੱਤਰੋ ਚੱਲਿਆ ਹੋਇਆ ਟਰੈਕਟਰ।
ਹਾਂ, ਕੁੱਲ।
ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮਾਡਲ ਤੇ ਰੇਟ ਕਿੰਨਾ ਰਹੂ ਬਾਈ ਇਹ?
ਇਹ ਬਾਈ ਮਾਡਲ ਹੈ ਜੀ, ਸੱਤ ਲੱਖ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆਪਣੀ ਇਹਦੀ।
ਹਾਂਜੀ ਹਾਂਜੀ,
ਟਰੈਕਟਰ ਛੱਡ ਦਾਂਗੇ ਸਾਢੇ ਸੱਤ ਲੱਖ।
ਸਾਢੇ ਸੱਤ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ,
ਬਾਕੀ ਮੌਕੇ ਦੇ ਮਾਨਦਾਨ ਸਾਰਿਆਂ 'ਚ ਕਰਾਂਗੇ ਆਪਾਂ,
ਮੌਕੇ ਤੇ ਮਾਨਤਾਨ ਹੋਰ ਵੀ ਹੋ ਜੂ।
ਹੋਰ ਵੀ ਕਰਾਂਗੇ।
ਤੇ ਕੱਲਾ ਸਕਰੀਨਸ਼ਾਟ ਲੈ ਆਇਓ ਯਾਰ, ਪੰਜ ਚਾਰ ਹਜ਼ਾਰ ਦੀ ਤਾਂ ਮੂਲ ਦੀ ਗੱਲ ਹੁੰਦੀ ਹੈ, ਉਹ ਹੋ ਜੂਗਾ।
ਹਾਂ, ਕੋਈ ਗੱਲ ਨਹੀਂ।
ਅੱਠ ਪਚਵੰਜਾ ਆ ਗਿਆ ਇਹ ਟੀ ਟਵੰਟੀ।
ਸੱਠ ਪਚਵੰਜਾ ਝੋਟਾ ਗੇਅਰ ਵਾਲਾ ਟੀ ਟਵੰਟੀ ਆ ਗਿਆ, ਫੋਰ ਸਪੀਡ।
ਹਾਂਜੀ,
ਟਰੈਕਟਰ ਦੇ ਚਾਰੇ ਟਾਇਰ ਨਾਲ ਦੇ ਆ ਹਲੇ ਤੱਕ, ਪਚਵੰਜਾ ਪੈਂਹਠ ਟਾਇਰ ਆ ਟਰੈਕਟਰ ਦੇ, ਸਤਾਰਾਂ ਦੇ ਮਾਰਕੇ ਆ ਸਾਰੇ ਟਰੈਕਟਰ ਦੇ, ਸਤਾਰਾਂ ਹੀ ਮਾਡਲ ਆ।
ਠੀਕ ਹੈ ਜੀ। ਹਾਂਜੀ, ਹਾਂਜੀ ਹਾਂਜੀ,
ਟਰੈਕਟਰ ਦੇ ਪਿਛਲੇ ਵੇਟ ਲੋਹੇ ਵਾਲੇ, ਪੰਜਾਹ ਪੰਜਾਹ ਕਿਲੋ ਵਾਲੇ ਪਿਛਲੇ ਵੇਟ ਲੱਗੇ ਹੋਏ ਆ ਲੋਹੇ ਦੇ, ਅੱਗੇ ਵੀ ਪੰਦਰਾਂ ਪੰਦਰਾਂ ਕਿਲੋ ਲੋਹੇ ਦੇ ਵੇਟ ਲੱਗੇ ਹੋਏ ਅਗਲੇ ਟਾਇਰਾਂ ਦੇ।
ਠੀਕ ਹੈ ਜੀ, ਠੀਕ ਹੈ ਜੀ। ਅਗਲੇ ਟਾਇਰਾਂ ਤੇ ਵੀ ਲੱਗੇ ਨੇ?
ਬਹੁਤ ਇਹ ਲੋਹੇ ਦੇ ਆ ਵੀ।
ਠੀਕ ਹੈ, ਲੋਹੇ ਦੇ ਨੇ।
ਹਾਂ, ਇਹ ਵੀ ਲੋਹੇ ਦੇ ਆ।
ਠੀਕ ਹੈ, ਮੈਂ ਕਿਹਾ ਕਿਤੇ ਇੱਥੇ ਲੱਗੇ ਨੇ, ਟਾਇਰਾਂ 'ਚ ਹੀ ਦੇਤੇ ਉਹ।
ਹਾਂ,
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਪੂਰਾ ਚੰਗਾ ਟਰੈਕਟਰ ਹੈ।
ਪੂਰਾ ਚੰਗਾ ਟਰੈਕਟਰ ਆ। ਟਰੈਕਟਰ ਦੇ ਪਰਚੀਆਂ ਵੀ ਪਈਆਂ ਹਲੇ ਮਗਰਾੜਾਂ ਦੇ।
ਪਰਚੀਆਂ ਵੀ ਹਜੇ ਮਗਰਿਆਟਾਂ ਤੇ ਪਈਆਂ ਨੇ ਬਾਈ।
ਸਤਾਰਾਂ ਜੀ,
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ, ਮਾਡਲ ਇਹ ਕਿੰਨੇ ਆ, ਰੇਟ
ਇਹ ਸਤਾਰਾਂ ਮਾਡਲ ਹੈ ਜੀ। ਰੇਟ ਇਹਦਾ ਪੰਜ ਲੱਖ ਪੈਂਤੀ ਹਜ਼ਾਰ ਹੈ, ਟਰੈਕਟਰ ਦੇ ਦਾਂਗੇ ਪੰਜ ਲੱਖ ਦਸ ਹਜ਼ਾਰ ਦਾ।
ਦੇਣਾ ਕਿੰਨੇ ਦਾ? ਪੰਜ ਲੱਖ ਦਸ ਹਜ਼ਾਰ ਦਾ ਮਿੱਤਰੋ ਟਰੈਕਟਰ ਬਣੂਗਾ, ਨੁਗਰਾ ਟਰੈਕਟਰ ਹੈ, ਪੱਖੀ ਪੁੱਖੀ ਲੱਗੀ ਹੋਈ ਆ ਫਾਈਬਰ ਦੀ ਹੁੱਡ 'ਚ ਤੇ ਟਰੈਕਟਰ ਚੰਗਾ ਹੈ। ਟਰੈਕਟਰ ਦੇਖ ਸਕਦੇ ਹੋ। ਉਰੇ ਆ ਗਿਆ ਮਿੱਤਰੋ ਸੋਨਾਲੀਕਾ ਸੱਤ ਸੌ ਪੰਜਾਹ, ਦੱਸੀ ਭਰਾ।
ਸੱਤ ਸੌ ਪੰਜਾਹ ਚਾਰ ਸਿਲੰਡਰ ਹੈ ਜੀ, ਆਰ ਐਕਸ, ਚੌਵਾਂ ਦੇ ਟਾਇਰਾਂ 'ਚ, ਟਾਇਰ ਆ ਨਵੇਂ ਵਰਗੇ, ਪਚਾਸੀ ਨੱਬੇ ਪੈਸੇ ਦੁਬਾਰੇ ਦੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇਰਾਂ ਮਾਡਲ ਆ, ਇੰਜਨ ਗੇਅਰ ਦਾ ਪੂਰਾ ਓਕੇ ਆ, ਐਚ ਆਰ ਨੰਬਰ ਆ, ਐਨ ਓ ਸੀ ਇਹਦੀ ਮਿਲ ਜੂਗੀ।
ਇੰਜਨ ਗੇਅਰ ਦਾ ਜਮਾ ਓਕੇ। ਹਾਂਜੀ, ਐਨ ਓ ਸੀ ਮਿਲ ਜੂ, ਐਚ ਆਰ ਨੰਬਰ ਹੈ।
ਹਾਂਜੀ, ਪੂਰਾ ਚੰਗਾ ਟਰੈਕਟਰ ਆ।
ਤੇ ਮਾਡਲ ਤੇ ਰੇਟ
ਇਹ ਟਰੈਕਟਰ ਦੇ ਦਾਂਗੇ ਆਪਾਂ ਤੇਰਾਂ ਮਾਡਲ ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ ਦੇ ਦਾਂਗੇ, ਤਿੰਨ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆਪਣੀ।
ਤਿੰਨ ਲੱਖ ਸੱਠ ਹਜ਼ਾਰ ਦਾ ਮਿੱਤਰੋ ਬਣੂਗਾ। ਤੇ ਇਸ ਤੋਂ ਇਲਾਵਾ ਬਾਈ ਹੋਰ ਵੀ ਹੁੰਦੇ ਆਪਣੇ ਕੋਲੇ?
ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਵੀ ਟਰੈਕਟਰ ਹੈਗੇ ਆ।
ਹਾਂਜੀ, ਤੇ
ਹਾਂਜੀ, ਜਿਵੇਂ ਸੋਨਾਲੀਕੇ ਹੋਰ ਹੈਗੇ, ਇਕੱਲੇ ਪੰਜਾਹ ਵਾਲੇ ਹੈਗੇ ਆ, ਇੱਕ ਸੱਤ ਸੌ ਪੰਜਾਹ ਗਿਆਰਾਂ ਮਾਡਲ ਹੈਗਾ, ਹਾਂ, ਅਰਜਨ ਹੈਗਾ ਅੱਠ ਸੌ ਪਚਵੰਜਾ ਹੈਗਾ, ਸੋਲਾਂ ਮਾਡਲ ਅਰਜਨ, ਤੇਰਾਂ ਮਾਡਲ ਹੈਗਾ ਪੰਜ ਸੌ ਪਚਵੰਜਾ ਵਾਲਾ।
ਹਾਂਜੀ, ਠੀਕ ਹੈ ਜੀ। ਲੋਕੇਸ਼ਨ ਕੀ ਪੈ ਗਈ ਤੁਹਾਡੀ?
ਲੋਕੇਸ਼ਨ ਆਪਣਾ talwandi sabho ਹੈ ਜੀ, ਨਾਲ ਹੀ ਪਿੰਡ ਆਪਣਾ ਲਾਲਿਆਣਾ। ਟਰੈਕਟਰ ਆਪਣੇ ਤਲਵੰਡੀ ਹੁੰਦੇ, ਇੱਥੇ ਨੌਰਾ ਆਪਣਾ ਬਣਿਆ ਹੋਇਆ।
ਠੀਕ ਹੈ ਜੀ,
ਹਾਂ, ਬਾਕੀ ਆਪਾਂ ਪੁਰਾਣਾ ਵੀ ਵਿੱਚ ਕੱਟ ਲਾਂਗੇ, ਲੋਨ ਵੀ ਕਰਾ ਦਾਂਗੇ ਇਹਨਾਂ ਤੇ।
ਲੋਨ ਵੀ ਹੋ ਜਾਂਦਾ।
ਹਾਂ, ਮੋਬਾਈਲ ਨੰਬਰ ਆਪਣਾ ਅਠੱਤਰ ਅੱਠ ਸੌ ਅਠਾਸੀ ਜ਼ੀਰੋ ਛੱਤੀ ਸਤੱਤਰ ਜੀ, seven double eight double eight zero three six double seven.
ਤੇ ਮੋਬਾਈਲ ਨੰਬਰ ਕਿੰਨਾ ਜੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ, ਠੀਕ ਹੈ ਜੀ।
ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।